ਤੇ ਜਦੋਂ ਮੈਂ ਜੇਲ੍ਹ 'ਚ ਛੁੱਟੀ ਕੱਟ ਕੇ ਗਿਆ ਤੇ ਚੱਕਰ ਜਿਹੜਾ ਚੱਕਰ ਹੌਲਦਾਰ ਸੀ ਹਨਾ, ਤੇ ਉਹਨੂੰ ਮੈਂ ਕਿਹਾ ਵੀ ਮੈਨੂੰ ਮੇਰੇ ਨਾਲ ਦੇ ਨਾਲ ਹੀ ਬੰਦ ਕਰ ਦਿਓ, ਕਰੋਨਾ ਟਾਈਮ ਸੀ।
ਹੂੰ ਹੂੰ ਜੀ।
ਵੀ ਮੈਂ ਕਿਹਾ ਵੀ ਮੈਨੂੰ ਉਹਦੇ ਲਈ ਬੈਰਕ 'ਚ ਹੀ ਪਾ ਦਿਓ। ਉਹ ਕਹਿੰਦਾ ਐਂ ਨਹੀਂ ਪਾਉਂਦੇ। ਮੈਂ ਕਿਹਾ ਮੈਂ ਤੁਹਾਨੂੰ ਗਾਣੇ ਸੁਣਾਉਂਗਾ।
ਹੂੰ।
ਉਹ ਕਹਿੰਦਾ ਚਲੋ ਸੁਣਾ। ਮੈਂ ਉਹਨੂੰ ਗਾਣੇ ਸੁਣਾਏ ਹਨਾ ਇੱਦਾਂ ਕਰਕੇ, ਉਹਨੂੰ ਵਧੀਆ ਲੱਗੇ ਗਾਣੇ। ਤੇ ਉਹ ਮੈਨੂੰ ਕਹਿੰਦਾ ਚੱਲ ਠੀਕ ਆ। ਉਹਨੇ ਮੇਰੀ ਗਿਣਤੀ ਪਾਤੀ ਮੇਰੇ ਨਾਲ ਦੀ ਨਾਲ, ਮੇਰੇ ਕੇਸ ਬਾਰੇ ਜਿਹੜੇ ਜੱਗਾ, ਸੰਦੀਪ ਤੇ ਇੱਕ ਮੇਰੀ ਮਾ- ਮਾਸੀ ਦਾ ਮੁੰਡਾ ਬੰਟੀ ਤੇ ਇੱਕ ਪੰਕਜ, ਤੇ ਮੇਰੀ ਉਹਦੇ ਨਾਲ ਗਿਣਤੀ ਪਾਤੀ। ਸੁਬਾਹ ਸਾਡਾ ਮੁਲਾਜ਼ਾ ਹੋਣਾ ਸੀ, ਮੁਲਾਜ਼ੇ ਆਏ ਤੇ ਮੈਨੂੰ ਤਾਂ ਸੀ ਮੈਨੂੰ ਲੰਗਰ 'ਚ ਹੀ ਪਾਉਣਗੇ ਹਨਾ, ਵੀ ਮੈਂ ਗਲਤੀ ਕਰੀ ਹੈ ਦੁਬਾਰਾ ਵੀ।
ਹੂੰ।
ਉਹਨੂੰ ਮੇਰੇ ਨਾਲ ਦੇ ਨੂੰ ਪੀ ਸੀ ਆਰ 'ਚ ਪਾਤਾ ਤੇ ਜਦੋਂ ਮੇਰੀ ਵਾਰੀ ਆਈ, ਉਹ ਦੇਖਿਆ, ਉਹ ਫਿਰ ਜਿਹੜਾ ਚੱਕਰ ਹੌਲਦਾਰ ਸੀ ਉਹ ਬੋਲ ਪਿਆ, ਕਹਿੰਦਾ ਵੀ ਇੱਦਾਂ ਕਰਕੇ ਇਹ ਮੁੰਡਾ ਹੀ ਗਾਣੇ ਲਿਖਦਾ ਤੇ ਵੀ ਇਹਨੂੰ ਆਪਾਂ ਚੱਕਰ 'ਚ ਹੀ ਰੱਖ ਲੈਂਦੇ ਹਾਂ।
ਹੂੰ। ਜੀ।
ਫਿਰ ਉਹਨਾਂ ਨੇ ਮੈਨੂੰ ਮੁਨਸ਼ੀ ਰੱਖ ਲਿਆ ਤੇ ਅਸੀਂ ਬੰਦੀ ਕਰਨੀ ਹੁੰਦੀ ਸੀ।
ਹੂੰ।
ਤੇ ਮੈਂ ਉਦੋਂ ਵੀ ਗਾਣੇ ਲਿਖਦਾ ਹੁੰਦਾ ਸੀ, ਸਾਰਿਆਂ ਨੂੰ ਐਂ ਹੁੰਦਾ ਸੀ ਗਾਣੇ ਸੁਣਾਂਗੇ ਤੂੰ ਮੁਨਸ਼ੀਆਂ ਨੂੰ ਵੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਠੀਕ ਹੈ। ਮੈਨੂੰ ਉਦੋਂ ਪਹਿਲੇ ਦਿਨ ਹੀ ਉਹ ਕਹਿੰਦੇ ਵੀ ਅੱਜ ਤੇਰੇ ਤੋਂ ਗਾਣੇ ਸੁਣਨੇ ਆ। ਮੈਂ ਕਿਹਾ ਵੀ ਸੁਣਾਉਂਗਾ ਬਈ ਹਨਾ। ਕਹਿੰਦੇ ਠੀਕ ਆ। ਦਸ ਕੁ ਵਜੇ ਤੱਕ ਉਹਨਾਂ ਨੇ ਸੁਣੇ, ਉਹਨਾਂ ਨੂੰ ਨੀਂਦ ਆਉਣ ਲੱਗ ਗਈ।
ਹੂੰ।
ਸੌਣਾ ਹੀ ਸੀ ਸਾਰਿਆਂ ਨੇ ਜਦੋਂ ਉਸੇ ਟਾਈਮ ਸੌਂਦੇ ਸੀ। ਮੈਨੂੰ ਆਏ ਸੀ ਵੀ ਹੁਣ ਮੇਰੇ ਤੋਂ ਗਾਣੇ ਸੁਣਨ, ਮੈਂ ਉਹਨਾਂ ਨੂੰ ਉਠਾਵਾਂ ਸੁੱਤੇ ਪਿਆਂ ਨੂੰ।
<laughs>
ਮੇਰੀ ਮੈਂ ਜਦੋਂ ਕਿਸੇ ਨੂੰ ਗਾਣੇ ਸੁਣਾਉਣਾ, ਕਮ ਸੇ ਕਮ ਮੈਂ ਸੌ ਗਾਣਾ ਸੁਣਾ ਦਿੰਦਾ ਜਦ ਵੀ ਮੈਂ ਗਾਣੇ, ਮੈਨੂੰ ਐਂ ਹੁੰਦਾ ਵੀ ਹੁਣ ਇਹ ਮੇਰੇ ਤੋਂ ਸੁਣਨ।
ਹੂੰ।
ਉਹਨਾਂ ਨੂੰ ਆਏ ਸੀ ਵੀ ਸਵੇਰੇ ਬੰਦੀ ਖੋਲ੍ਹਣੀ ਆ, ਮੈਂ ਉਠਾਵਾਂ ਉਹਨਾਂ ਨੂੰ ਵੀ ਹੁਣ ਮੇਰੇ ਤੋਂ ਸੁਣੋ ਪੈਨੇ ਕਾਹਤੋਂ ਆ।
ਹੂੰ।
ਉਹ ਕਹਿੰਦੇ ਭਰਾਵਾ ਹੱਥ ਬੰਨੇ, ਤੈਨੂੰ ਨੀ ਗਾਂਹ ਤੋਂ ਕਹਿੰਦੇ ਵੀ ਗਾਣੇ ਸੁਣਾ ਦੇ।
<laughs> ਤੁਰੇ ਜਾਂਦੇ ਤੁਸੀਂ ਗੀਤ ਲਿਖੀ ਜਾਣੇ ਜੇਲ੍ਹ ਦੇ ਵਿੱਚ ਕੱਲੀ ਕੱਲੀ ਚੀਜ਼ ਤੇ।
ਹਾਂਜੀ
ਕੈਦੀਆਂ ਤੇ ਵੀ ਗੀਤ ਲਿਖੇ, ਕੈਦੀਆਂ ਦੀਆਂ ਕਹਾਣੀਆਂ ਤੇ ਵੀ ਲਿਖੇ।
ਹਾਂਜੀ, ਜੇਲ੍ਹ ਦੇ ਕੈਦੀਆਂ ਤੇ ਲਿਖਿਆ, ਹਾਂ, ਕੈਦੀਆਂ ਦੀ ਕਹਾਣੀ ਤੇ
ਬਹੁਤ ਸਾਰੇ ਲੋਕ ਮਿਲੇ ਹੋਣਗੇ ਜਿਹੜੇ ਬੇਕਸੂਰ ਆ, ਜਿਨ੍ਹਾਂ ਨਾਲ ਧੱਕੇ ਹੋਏ ਹੋਣਗੇ ਹੁਣੇ।
ਬਹੁਤ ਜ਼ਿਆਦਾ। ਮੈਂ ਇੱਦਾਂ ਦੇ ਇਨਸਾਨ ਲੋਕ ਦੇਖਿਆ ਵੀ ਜਿੱਦਾਂ ਕਿ ਮੰਨ ਲਓ ਮੈਂ ਕੋਈ ਕ੍ਰਾਈਮ ਕਰਤਾ ਤੇ ਪਰਚਾ ਮੇਰੇ ਭਰਾ ਤੇ ਪੈਂਦਾ ਹੈ। ਇੱਦਾਂ ਦੇ ਇਨਸਾਨ ਉੱਥੇ ਦੇਖੇ ਆ ਜਿਹੜੇ ਕਿ ਕਿਸੇ ਦਾ ਕੋਈ ਪਿਓ ਬੈਠਾ, ਜਿਹਨੇ ਕ੍ਰਾਈਮ ਕੀਤਾ ਉਹ ਬਾਹਰ ਆ। ਬੜੇ ਸੌ ਦੇ ਵਿੱਚੋਂ ਹੈਗੇ ਆ ਵੀ ਸੱਤਰ ਕੁ ਪਰਸੈਂਟ ਲੋਕ ਉੱਥੇ ਹੈਗੇ ਆ ਵੀ ਜਿਨ੍ਹਾਂ ਨੇ ਨਹੀਂ ਕੁਛ ਕੀਤਾ। ਹਾਂ, ਇੱਦਾਂ ਹੈਗਾ ਮਤਲਬ ਕਿਸੇ ਨਾਲ ਚੱਲ ਗਏ ਤੇ ਗਾਂਹ ਬੰਦੇ ਨੂੰ ਪਤਾ ਵੀ ਕੁਛ ਨਹੀਂ, ਉਹਨਾਂ ਤੇ ਵੀ ਪਰਚੇ ਆ।
ਹੂੰ।
ਇੱਕ ਤਾਂ ਇਨਸਾਨ ਨੂੰ ਪਤਾ ਹੁੰਦਾ ਵੀ ਹਾਂ ਆਪਾਂ ਹੁਣ ਕੁਛ ਕਰ ਰਹੇ ਹਾਂ ਨਾ, ਨਾਲ ਦੇ ਨੂੰ ਪਤਾ ਵੀ, ਇੱਕ ਉਹਨੂੰ ਨਾ ਹੀ ਕੁਛ ਵੀ ਨਾ ਪਤਾ ਹੋਵੇ ਫਿਰ ਵੀ ਪਰਚਾ ਪਾ ਦੇਣਾ। ਮੈਂ ਇੱਦਾਂ ਦੇ ਬੰਦੇ ਵੀ ਦੇਖੇ ਉੱਥੇ।
ਕਾਨੂੰਨ ਤਾਂ ਅੰਨ੍ਹਾ ਹੋਇਆ ਫਿਰ ਸੱਚੀ।
ਹੈਗਾ, ਕੋਈ ਸ਼ੱਕ ਨਹੀਂ। ਮੈਂ ਜਦੋਂ ਮੇਰੀ ਮੈਰਿਜ ਹੋਈ ਆ, ਉਸ ਟਾਈਮ ਵੀ ਮੈਂ ਛੁੱਟੀ ਆਇਆ ਸੀ।
ਜ਼ਿੰਦਗੀ 'ਚ ਦੂਸਰੀ ਵਾਰੀ ਪਿਆਰ ਕਦੋਂ ਹੋਇਆ?
ਦੂਸਰੀ ਵਾਰ ਪਿਆਰ ਹੋਇਆ ਜਿਹੜੀ ਕੁੜੀ ਨੇ ਮੇਰੇ ਨਾਲ ਵਿਆਹ ਕਰਾਇਆ ਉਹਦੇ ਨਾਲ।
ਤੁਸੀਂ ਤਾਂ ਜੇਲ੍ਹ 'ਚ ਸੀਗੇ, ਕਿਵੇਂ ਮਿਲੇ?
ਮੈਂ ਛੁੱਟੀ ਆਇਆ ਸੀ ਜਿੰਨੀ ਵਾਰ ਵੀ ਬਸ ਮੈਂ ਛੁੱਟੀ ਆਇਆ, ਛੁੱਟੀ ਆ ਕੇ ਬਸ ਉਸ ਕੁੜੀ ਨੂੰ ਮਿਲਿਆ ਨਾ, ਵੀ ਮੈਨੂੰ ਕਿਸੇ ਦੀ ਲੋੜ ਸੀ, ਮੈਨੂੰ ਕੋਈ ਸਾਂਭੇ ਹੈ ਨਾ।
ਹੂੰ।
ਤੇ ਜਿੰਨਾ ਮੇਰਾ ਉਹ ਇਨਸਾਨ ਨੇ ਕੀਤਾ ਕਿਸੇ ਨੇ ਨਹੀਂ ਕੀਤਾ ਜ਼ਿੰਦਗੀ। ਦੋ ਇਨਸਾਨ ਜਿਨ੍ਹਾਂ ਨੇ ਮੇਰਾ ਦਿਲ ਤੋਂ ਕੀਤਾ, ਇੱਕ ਮੇਰਾ ਚਾਚਾ ਤੇ ਇੱਕ ਉਹ ਕੁੜੀ ਜਿਹਦੇ ਨਾਲ ਮੈਂ ਵਿਆਹ ਕਰਾਇਆ। ਸਭ ਤੋਂ ਜ਼ਿਆਦਾ ਮੇਰਾ ਕੀਤਾ ਜਿਨ੍ਹਾਂ ਨੇ।
ਤੀਜਾ ਗੋਰਾ।
ਤੀਸਰਾ ਗੋਰਾ ਬਾਈ।
ਹੂੰ।
ਸਿਮਰ ਦੋਰਾਹੇ ਨੂੰ ਵੀ ਗੋਰੇ ਬਾਈ ਨੇ ਬੁਲਾਇਆ ਸੀ।
ਅੱਛਾ, ਸਿਮਰ ਤੇ ਵੀ ਆਵਾਂਗੇ, ਅਹ ਪਰ ਤੁਸੀਂ ਦੱਸ ਰਹੇ ਸੀ ਤੁਹਾਡਾ, ਤੁਸੀਂ ਜੇਲ੍ਹ ਚੋਂ ਆਏ ਹੋ ਛੁੱਟੀ, ਤੁਹਾਡਾ ਵਿਆਹ ਹੋ ਗਿਆ।
ਹਾਂਜੀ। ਹਾਂਜੀ।
ਉਹ ਕੁੜੀ ਉਹ ਕੁੜੀ ਦਾ ਤੁਹਾਡੇ ਤੇ ਕਿਵੇਂ ਇਤਬਾਰ ਬਣਿਆ?
ਵਿਆਹ
ਉਹ ਤੇ ਘਰ ਦੇ ਕਿਵੇਂ ਮੰਨ ਗਏ ਵੀ ਇਹ ਤਾਂ ਬੰਦਾ ਜੇਲ੍ਹ 'ਚ ਆ, ਉਮਰ ਕੈਦ ਭੋਗ ਰਿਹਾ ਵਾ, ਵੀ ਕੁੜੀ ਨੂੰ ਇਹ ਨਹੀਂ ਹੋਇਆ ਵੀ ਤੇਰੀ ਤੇ ਜ਼ਿੰਦਗੀ ਖਰਾਬ ਹੋ ਜਾਊ?
ਮੈਂ ਤੁਹਾਨੂੰ ਦੱਸਦਾ, ਕੁੜੀ ਨੇ ਬਾਹਰ ਜਾਣਾ ਸੀ, ਸੋਚਿਆ ਸੀ ਉਸਨੇ।
ਹੂੰ।
ਉਹਨੂੰ ਬਠਿੰਡੇ ਆਈ ਨੂੰ ਤਿੰਨ ਦਿਨ ਹੀ ਹੋਏ ਸੀ।
ਅੱਛਾ।
ਤੇ ਵੀ ਆਈਲੈਟਸ ਕਰਦੀ, ਬਹੁਤ ਵੀ ਪੜ੍ਹੀ ਲਿਖੀ ਜ਼ਿਆਦਾ, ਵੀ ਬਹੁਤ ਹੁਸ਼ਿਆਰ, ਮੈਂ ਤਾਂ ਕੱਖ ਵੀ ਨਹੀਂ ਉਹਦੇ ਸਾਹਮਣੇ।
ਹੂੰ।
ਤੇ ਉਹਨੂੰ ਮੈਂ ਆਪਣੀ ਜ਼ਿੰਦਗੀ ਬਾਰੇ ਸਾਰਾ ਕੁਝ ਦੱਸਿਆ ਵੀ ਮੇਰੇ ਨਾਲ ਇੱਦਾਂ ਇੱਦਾਂ ਹੋਇਆ ਹਨਾ, ਤੇ ਮੈਂ ਉਹਨੂੰ ਗਾਣੇ ਸੁਣਾਏ। ਉਹਦਾ ਭਰਾ ਵੀ ਰਹਿ ਕੇ ਆਇਆ ਮੇਰੇ ਨਾਲ ਅੰਦਰ, ਉਹ ਵੀ ਮੈਨੂੰ ਜਾਣਦਾ ਸੀ ਮੈਂ ਕਿੱਦਾਂ ਦਾ ਇਨਸਾਨ ਹਾਂ।
ਜੇਲ੍ਹ 'ਚ।
ਮੈਂ ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ ਜ਼ਿੰਦਗੀ 'ਚ, ਮੈਂ ਕੋਕ ਵੀ ਨਹੀਂ ਪੀਤਾ। ਤੇ ਮੈਂ ਉਹਨੂੰ ਆਪਣੇ ਬਾਰੇ ਸਾਰਾ ਕੁਝ ਦੱਸਿਆ ਨਾ, ਤੇ ਚਲੋ ਯਕੀਨ ਕਿਸੇ ਨੂੰ ਨਹੀਂ ਬਣਦਾ ਸੀ, ਦੇਖਿਆ ਵੀ ਨਹੀਂ ਸੀ ਇੱਕ ਦੂਜੇ ਨੂੰ, ਬਸ ਇਕੱਲੀਆਂ ਗੱਲਾਂ ਹੀ ਹੁੰਦੀਆਂ ਸੀ ਫੋਨ 'ਤੇ, ਸਿਰਫ ਗੱਲਾਂ ਹੁੰਦੀਆਂ ਸੀ।
ਹੂੰ।
ਤੇ ਉਹਨੇ ਮੈਨੂੰ ਬੁਲਾਇਆ, ਮੈਂ ਬਠਿੰਡੇ ਗਿਆ ਨਾ। ਜਿੱਦਣ ਮੈਂ ਬਠਿੰਡੇ ਪਹਿਲੇ ਦਿਨ ਗਿਆ ਤੇ ਮੈਂ ਉਹਨੂੰ ਛੇੜਨ ਲੱਗ ਗਿਆ, ਮੈਂ ਤੈਨੂੰ ਕਿਤੇ ਲੈ ਕੇ ਜਾਣਾ ਇੱਦਾਂ ਇੱਦਾਂ। ਮੈਂ ਉਸੇ ਦਿਨ ਹੀ ਉਹਨੂੰ ਆਪਦੇ ਘਰੇ ਲਿਆਇਆ ਸੀ।
ਹੂੰ।
ਤੇ ਮੇਰੇ ਘਰ ਦੇ ਨੂੰ ਤਾਂ ਐਂ ਹੁੰਦਾ ਸੀ ਵੀ ਬਸ ਇਹ ਕਿਸੇ ਹਿਸਾਬ ਨਾਲ ਸੁਧਰ ਜੇ।
ਹੂੰ।
ਤੇ ਘਰਦਿਆਂ ਨੂੰ ਕੁੜੀ ਚੰਗੀ ਲੱਗੀ ਹੈ ਨਾ, ਤੇ ਬਸ ਇੱਦਾਂ ਫਿਰ ਸੋਚਿਆ ਵੀ ਅਸੀਂ ਵਿਆਹ ਕਰਾ ਲਈਏ। ਉਹਨੇ ਮੇਰੀ ਖਾਤਰ ਉਹਨੇ ਵੀ ਆਪਦੇ ਸੁਪਨੇ ਮਾਰੇ ਵੀ ਬਾਹਰ ਜਾਣਾ ਸੀ, ਗਈ ਨਹੀਂ, ਵੀ ਤੇਰੇ ਨਾਲ ਹੀ ਰਹੂੰ ਹਨਾ। ਤੇ ਮੈਂ ਵੀ ਸੋਚਿਆ ਵੀ ਮੈਂ ਇੱਕ ਦਿਨ ਉਸਨੂੰ ਬਾਹਰ ਲੈ ਕੇ ਜਾਊਂਗਾ। ਤੇ ਉਸ ਟਾਈਮ ਅਸੀਂ ਮੈਂ ਛੁੱਟੀ ਆਇਆ ਹੋਇਆ ਸੀਗਾ, ਮੈਂ ਮੇਰੇ ਵਿਆਹ ਸੀਗਾ ਪੱਚੀ ਤਰੀਕ ਦਾ,
ਹੂੰ।
ਅੱਠਵੇਂ ਮਹੀਨੇ ਪੱਚੀ ਤਰੀਕ ਦਾ, ਤੇ ਸਤਾਰਾਂ ਤਰੀਕ ਨੂੰ ਮੇਰੇ ਜਿਹੜੇ ਕੇਸਵਾਰ ਸੀ ਮੇਰੇ ਨਾਲ ਦੇ ਮੁੰਡੇ, ਉਹ ਮੁੰਡਾ ਵੀ ਲੜਾਈ 'ਚ ਹੈ ਨਹੀਂ ਸੀ ਵੈਸੇ, ਉਹਦੇ ਕੋਈ ਸੱਟਾਂ ਮਾਰ ਗਿਆ ਸੀ। ਜਿੱਦਾਂ ਹੁਣ ਆਪਾਂ ਕਹੀ ਦਿੰਦੇ ਹਾਂ ਵੀ ਕੋਈ ਨਹੀਂ ਆਪਾਂ ਦੇਖਾਂਗੇ, ਤੇ ਅਸੀਂ ਬਸ ਹੁਣ ਤਾਂ ਵੀ ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਵੀ ਵੀ ਜੱਸਾ ਸੰਦੀਪ ਨਾਲ ਆਊਗਾ ਹੀ ਆਊਗਾ ਹਨਾ, ਵੀ ਉਹਦੀ ਲੜਾਈ ਹੋਊਗੀ।
ਹੂੰ। ਹੂੰ। ਹੂੰ।
ਤੇ ਮੈਂ ਉਸ ਦਿਨ ਕੱਪੜੇ ਖਰੀਦ ਰਿਹਾ ਸੀ, ਵੀ ਮੈਂ ਤਾਂ ਵਿਆਹ ਸੀ ਤਾਂ ਕਰਕੇ ਹਨਾ, ਨਾਲ ਮੇਰੇ ਮੇਰੇ ਘਰ ਦੀ ਸੀ।
ਜੀ।
ਉਹ ਦਿਨ ਅਸੀਂ ਤਿੰਨ ਵਜੇ ਬਠਿੰਡੇ ਸੀ, ਤਿੰਨ ਵਜੇ ਮੇਰੇ ਪਿੰਡ ਮੁੰਡਾ ਵੜਤਾ ਉਹ ਸਾਡੇ ਨਾਲ ਦੇ ਮੁੰਡਿਆਂ ਨੇ।
ਹੂੰ। ਹੂੰ।
ਮੈਨੂੰ ਕੁਛ ਵੀ ਨਹੀਂ ਪਤਾ, ਤੇ ਇੱਦਾਂ ਕਰਕੇ ਚਲੋ ਅਸੀਂ ਘਰੇ ਆ ਗਏ ਨਾ। ਘਰ ਦੇ ਕਹਿੰਦੇ ਵੀ ਐਂ ਕਰਕੇ ਮੁੰਡਾ ਵੜਤਾ, ਇੱਦਾਂ ਲੜਾਈ ਹੋ ਗਈ। ਵੀ ਆਪਾਂ ਨੂੰ ਜੋ ਕਿਸੇ ਗੱਲ ਦਾ ਹੀ ਨਹੀਂ ਪਤਾ ਵੀ ਚਲ ਕੋਈ ਚੱਕਰ ਨਹੀਂ ਹਨਾ, ਵੀ ਇੰਨਾ ਜ਼ਰੂਰ ਸੀ ਵੀ ਉਹਨਾਂ ਨੇ ਕਰਨਾ ਕੰਮ, ਇਹ ਪਤਾ ਸੀ, ਵੀ ਮੈਂ ਨਹੀਂ ਕਹਿੰਦਾ ਵੀ ਨਹੀਂ ਪਤਾ ਸੀ ਮੈਨੂੰ ਹਨਾ, ਪਰ ਇਹ ਵੀ ਮੈਂ ਨਾਲ ਨਹੀਂ ਸੀ ਹਨਾ, ਵੀ ਮੈਂ ਆਖਾਂ।
ਹੂੰ। ਹੂੰ। ਹੂੰ।
ਇੱਦਾਂ ਹੀ ਮੇਰੇ ਡੈਡੀ ਰਿਕਾਰਡ ਦੇਣ ਗਏ, ਤੇ ਜਿਨ੍ਹਾਂ ਦੇ ਘਰੇ ਕਾਰਡ ਦੇਣੀ ਉਹ ਐਂ ਕਹੇ, ਉਹ ਕਹਿੰਦੇ ਵੀ ਤੁਹਾਡੇ ਮੁੰਡੇ 'ਤੇ ਪਰਚਾ ਹੋ ਗਿਆ।
ਹੂੰ।
ਕਿਹੜੇ ਕਾਰਡ ਦੇਣੇ ਸੀ? ਡੈਡੀ ਦੇ ਘਰੇ ਆ ਕੇ ਮੈਨੂੰ ਕਹਿੰਦੇ ਐਂ ਕਰਕੇ ਵੀ ਤੇਰਾ ਪਰਚੇ 'ਚ ਨਾਂ ਆਇਆ। ਮੈਂ ਕਿਹਾ ਵੀ ਹੁਣ ਤਾਂ ਤੁਹਾਨੂੰ ਵੀ ਪਤਾ ਵੀ ਮੈਂ ਤਾਂ ਕੁਛ ਕਰਦਾ ਨਹੀਂ ਨਾ, ਵੀ ਇਕੱਲੇ ਗਾਣਿਆਂ ਤੋਂ ਬਿਨਾਂ ਹੋਰ ਮੈਨੂੰ ਕੁਛ ਪਤਾ ਹੀ ਨਹੀਂ। ਮੈਨੂੰ ਮੈਨੂੰ ਇਕੱਲੇ ਗਾਣਿਆਂ ਤੱਕ ਧਿਆਨ ਹੁੰਦਾ ਸੀ ਵੀ ਮੈਂ ਗਾਣੇ ਦੇਵਾਂ ਜਾਂ ਗਾਵਾਂ ਹਨਾ।
ਹੂੰ। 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 ਹੂੰ।
ਤੇ ਉਹ ਪਰਚੇ ਮੇਰਾ ਜਮਾਂ ਨਜਾਇਜ਼ ਨਾਂ ਪਾਇਆ। ਚਲੋ ਮੈਨੂੰ ਫੜਿਆ ਨਹੀਂ ਪੁਲਿਸ ਨੇ ਉਸ ਟਾਈਮ ਨਾ। ਮੈਂ ਵਿਆਹ ਕਰਾਇਆ, ਵਿਆਹ ਕਰਾਉਣ ਤੋਂ ਬਾਅਦ ਮੈਂ ਨੌ ਦਿਨ ਘਰੇ ਰਿਹਾ, ਫਿਰ ਮੈਂ ਛੁ- ਜੇਲ੍ਹ ਚੱਲ ਗਿਆ ਵਾਪਸ। ਜੇਲ੍ਹ 'ਚੋਂ ਸਾਨੂੰ ਫਿਰ ਉੱਥੋਂ ਰਿਮਾਂਡ 'ਤੇ ਲਿਆਂਦਾ ਉਹਨਾਂ ਨੇ।
ਵੀਹ ਵੀਹ ਹਜ਼ਾਰ ਦਾ ਇੱਕ ਫੈਂਕਾ ਹੁੰਦਾ।
ਫੈਂਕਾ ਇੱਕ ਵਾਰੀ ਸਮਝਾਓ ਜੇਲ੍ਹ 'ਚ।
ਫੈਂਕਾ ਹੁੰਦਾ ਜਿੱਦਾਂ ਕਿ ਮੰਨ ਲਓ ਵੀ ਦੋ ਫੋਨ ਲਾ ਲਓ, ਉਹਦੇ ਚਾਰ ਪੁੜੀਆਂ ਆਸੇ ਪਾਸੇ ਜਰਦੇ ਦੀਆਂ ਬੰਨ੍ਹ ਲਈਆਂ ਹਨਾ, ਵੀ ਜਿਹੜੀ ਚੀਜ਼ ਇਨਸਾਨ ਮੰਗ ਕਰਦੇ ਆ ਅੰਦਰ ਕੈਦੀ ਹਨਾ, ਉਹ ਚੀਜ਼ ਮੰਨ ਲਓ ਜਿਹੜੇ ਅੰਦਰ ਜਿੰਨਾ ਸਰਕਲ ਚੱਲਦਾ ਹਨਾ,
ਹੂੰ। ਮਤਲਬ ਬਾਹਰੋਂ ਖੜ ਕੇ ਬੰਦਾ
ਬੰਦਾ ਅੰਦਰ ਜੇਲ੍ਹ 'ਚ ਸਿੱਟਦਾ, ਫਿਰ ਉਹ ਜਿਹਦੀ ਸੈਟਿੰਗ ਹੁੰਦੀ ਆ ਉਹ ਨਿਸ਼ਾਨ।
ਤੇ ਉਹਦਾ ਸਿੱਟਣ ਦਾ ਸਿੱਟਣ ਦਾ ਉਹਦਾ ਨਿਸ਼ਾਨਾ ਇੰਨਾ ਤਗੜਾ ਹੁੰਦਾ ਕਿ
ਮੈਂ ਕਿਹਾ ਜੀ ਜੇ ਤੁਸੀਂ ਕਹਤਾ ਵੀ ਆ ਬਾਰੀ 'ਚ ਡਿੱਗਣਾ ਚਾਹੀਦਾ ਤਾਂ ਬਾਰੀ 'ਚ ਹੀ ਡਿੱਗੂਗਾ। ਉਹਨੇ ਵੀਹ ਹਜ਼ਾਰ ਰੁਪਏ ਲੈਣਾ ਫੈਂਕਾ ਸਿੱਟਣ ਵਾਲੇ ਨੇ, ਤੇ ਅੰਦਰ ਉਹਨੇ ਪੰਜ ਲੱਖ ਦਾ ਸਮਾਨ ਸਿੱਟਣਾ ਵੀਹ ਹਜ਼ਾਰ 'ਚ। ਜਿਹੜਾ ਫੋਨ ਬਾਹਰ ਆਪਣਾ ਹਜ਼ਾਰ ਕੁ ਰੁਪਈਏ ਦਾ ਮਿਲ ਜਾਂਦਾ, ਅੰਦਰੋਂ ਆਏ ਨਹੀਂ ਪਤਾ ਵੀ ਸਮੇਂ ਦੇ ਹਿਸਾਬ ਨਾਲ ਜੇ ਸਖਤਾਈ ਜ਼ਿਆਦੇ ਆ ਤਾਂ ਵੀਹ ਹਜ਼ਾਰ ਦਾ ਵਿਕੂਗਾ ਕਿ ਤੀਹ ਹਜ਼ਾਰ ਦਾ ਵਿਕੂ। ਫੋਨ ਫੜੇ ਜਾਂਦੇ ਆ। ਮੈਂ ਉਹਨਾਂ 'ਤੇ ਵੀ ਗਾਣਾ ਲਿਖਿਆ ਸੀ, ਕਹਿੰਦਾ ਚਾਹੇ ਫੁੱਲ ਸਖਤਾਈ ਕਰਤੀ ਫੈਂਕੇ ਵਾਲਿਆਂ ਦੇ, ਪਰ ਜੇਲ੍ਹ 'ਚ ਜਰਦਾ ਮੁੱਕਣ ਦਿੰਦਾ ਨਹੀਂ ਤੇਰਾ ਯਾਰ ਹਨ ਨੇ।
ਹੂੰ।
ਕਹਿੰਦਾ ਚੱਕਰ ਦੇ ਵਿੱਚ ਬਾਹਲਾ ਮੁੱਦਾ ਮੁੱਦਾ ਪਾ ਕੇ ਕੁੱਟਦੇ ਨੇ, ਆਸੇ ਪਾਸੇ ਜੋ ਖੜੇ ਹੁੰਦੇ ਨੇ ਚਾਰ ਹਨ ਨੇ।
ਹੂੰ।
ਫੁੱਲ ਸਖਤਾਈ ਹੁੰਦੀ ਫੈਂਕੇ ਵਾਲਿਆਂ ਦੇ, ਪਰ ਫਿਰ ਵੀ ਜੇਲ੍ਹ 'ਚ ਜਰਦਾ ਮੁੱਕਣ ਦਿੰਦਾ ਨਹੀਂ ਤੇਰਾ ਯਾਰ ਹਨ ਨੇ। ਇਹ ਮਜ਼ਾਕ ਕਰਦੇ ਜਦੋਂ ਉੱਥੇ ਮਜ਼ਾਕ ਕਰਦੇ ਸੁਣਾਉਣਾ। ਇੱਦਾਂ ਹੀ ਮੁਲਾਜ਼ਮ ਮੈਨੂੰ ਕਹਿੰਦੇ ਵੀ ਆਹ ਫੋਨ ਫੜ, ਕਿਸੇ ਮੁੰਡੇ ਤੋਂ ਫੋਨ ਫੜਿਆ ਸੀ, ਕਹਿੰਦਾ ਹੁਣ ਇਹ 'ਤੇ ਵੀ ਗਾਣਾ ਲਿਖ ਦੇ।
ਹੂੰ। ਹੂੰ।
ਮੈਂ ਕਿਹਾ ਜੀ ਲਿਖ ਦੂੰ, ਮੈਂ ਲਿਖਿਆ ਸੀਗਾ। ਕਹਿੰਦਾ ਵੀ ਹੋ ਫੋਨ ਕਿੱਥੋਂ ਕਰਾਂ ਬਾਹਲੀ ਔਖੀ ਆ ਗੁਲਾਮੀ ਨੀ, ਚੱਕਰ 'ਚ ਪਟੇ ਨਾਲ ਦਿੰਦੇ ਆ ਸਲਾਮੀ ਨੀ, ਮੌਤ ਵਾਂਗੂ ਆ ਕੇ ਟੋੜ ਫੂਕ ਮਾਰਦਾ ਤੇ ਡਿਪਟੀ ਕਰਾਉਂਦਾ ਆ ਹਕਾਰੇ ਗੋਰੀਏ, ਪਹਿਲੇ ਪਟੇ ਉੱਤੇ ਉੜਦੇ ਆ ਹੋਸ਼ ਨੀ ਤੇ ਦੂਜਾ ਡਾਉਂਦਾ ਚੀਨੇ ਗੋਲੇ ਸਾਰੇ ਗੋਰੀਏ, ਕਿੱਥੋਂ ਆਇਆ ਕਿੰਨੇ ਦਾ ਲਿਆ ਕੇ ਕਿਹਨੇ ਦਿੱਤਾ ਫਿਰ ਦੱਸਣੇ ਪੈਂਦੇ ਆ ਨਾਮ ਸਾਰੇ ਗੋਰੀਏ। ਬਾਹਲੇ ਔਖੇ ਹੁੰਦੇ ਭੁਗਤਾਨ ਭਰਨੇ, ਭਰਨੇ ਹੋਏ ਜੱਸੇ ਆ ਮਸ਼ੂਕ ਪੱਕੀ ਦੇ, ਕੁੱਟਦੇ ਆ ਨਾਲੇ ਗਿਣਤੀ ਵੀ ਕੱਟਦੇ, ਨਾਲੇ ਇਕੱਤੀ ਦਿਨ ਰੱਖਦੇ ਆ ਵਿੱਚ ਚੱਕੀ ਦੇ, ਫੋਨ ਫੜੇ ਪਿੱਛੋਂ ਚਾਰਜ ਨਗਰਾਨ ਦਿੰਦੇ ਆ, ਨਗਰਾਨ ਵੀ ਕੀ ਕਰਨ ਵਿਚਾਰੇ ਗੋਰੀਏ, ਪਹਿਲੇ ਪਟੇ ਉੱਤੇ ਉੜਦੇ ਆ ਹੋਸ਼ ਨੀ ਤੇ ਦੂਜਾ ਡਾਉਂਦਾ ਚੀਨੇ ਗੋਲੇ ਸਾਰੇ ਗੋਰੀਏ, ਕਿੱਥੋਂ ਆਇਆ ਕਿੰਨੇ ਦਾ ਲਿਆ ਕੇ ਕਿਹਨੇ ਦਿੱਤਾ ਫਿਰ ਦੱਸਣੇ ਪੈਂਦੇ ਆ ਨਾਮ ਸਾਰੇ ਗੋਰੀਏ। ਇਹ ਮੈਂ ਗਾਇਆ, ਵਾਇਰਲ ਵੀ ਹੋਈ ਸੀ ਮੇਰੀ ਇਹ ਕਲਿੱਪ।
ਅੰਦਰ ਜੇਲ੍ਹ ਦੇ ਆਸ਼ਿਕ ਬੈਠੇ ਪੂਰੇ ਜੀ।
ਆਸ਼ਕ ਆਸ਼ਕ ਵਾਲੇ ਹੈਗੇ ਆ, ਆਸ਼ਕਾਂ ਨੂੰ ਜਿਹੜੇ ਛੱਡ ਕੇ ਆਉਂਦੇ ਉਹ ਵਾਲੇ ਆ, ਜਿੱਦਾਂ ਛੱਡਣ ਚੱਲ ਜਾਂਦੇ ਵੀ ਲੈ ਆਉਂਦੇ ਆ ਹਨਾ, ਉਹ ਜ਼ਿਆਦੇ ਆ। ਜਿਹੜਾ ਕ੍ਰਾਈਮ ਕਰਦਾ ਉਹ ਹਮੇਸ਼ਾ ਹੀ ਬਚ ਜਾਂਦਾ
ਮੁੰਡਿਆਂ ਤੋਂ ਕਹਿੰਦੇ ਵੀ ਜ਼ਿਆਦਾ ਕ੍ਰਾਈਮ ਕਰਾਉਣ ਕਰਾਉਣ ਦਾ ਕਾਰਨ ਹੀ ਕੁੜੀਆਂ ਆ।
ਹੈ।
ਕਈ ਸੱਚੇ ਆਸ਼ਿਕ ਆ ਜੇਲ੍ਹ 'ਚ ਆ ਗਏ, ਪਿੱਛੇ ਕੁੜੀਆਂ ਆਪਦੀ ਜ਼ਿੰਦਗੀ ਇੰਜੋਏ ਕਰ ਰਹੀਆਂ, ਆਸ਼ਿਕ ਵਿਚਾਰਾ ਉੱਥੇ ਕਿ ਰਹਿ ਗਿਆ।
ਬਿਲਕੁਲ ਬਹੁਤ ਦੇਖਿਆ ਹੁਣ। ਇੱਕ ਮੁੰਡਾ ਮੇਰੇ ਨਾਲ ਉੱਥੇ ਜੋਤ ਰਹਿ ਕੇ ਆਇਆ।